ਗੁੱਡ ਮਾਰਨਿੰਗ ਵੀ ਸੋਹਣਿਓ। ਉੱਠ ਗਏ ਆ ਤੇ ਉੱਠ ਕੇ ਹੁਣ ਫਰੈਸ਼ ਫਰੁਸ਼ ਹੋ ਕੇ ਕਾਫੀ ਕੂਫੀ ਬਣਾਉਣੇ ਆ। ਤੇ ਲੋਡ ਲੱਥ ਗਿਆ ਸੀ ਰਾਤੀ ਤੇ ਮੈਂ ਸੌਂ ਗਿਆ ਸੀ ਆ ਕੇ ਰੈਸਟ ਏਰੀਏ ਤੇ। ਆਹੋ, ਸਨੋ ਪਈ ਆ ਇੱਧਰ ਸਾਰੀ। ਤੇ ਕਰਦੇ ਆ ਗੱਲ ਚਾਹ ਬਣਾ ਕੇ, ਚਾਹ ਨਹੀਂ ਕਾਫੀ। ਅੱਜ ਤਾਂ ਫਿਫਟੀ ਫਿਫਟੀ ਲੈ ਕੇ ਆਂਦੇ, ਫਿਫਟੀ ਫਿਫਟੀ ਖਾਊਂਗਾ ਨਾਲ। ਚਲੋ ਮਿਲਦੇ ਆ। ਪਿਕਅਪ ਤੇ ਤੇ ਪਿਕਅਪ ਤੇ ਹੁਣ ਪਹਿਲਾਂ ਗੇਟ ਤੇ ਕਰਾਈਏ ਚੈੱਕ ਇਨ। ਝੋਟਿਓ, ਡੋਰ ਆਪਾਂ ਨੂੰ ਮਿਲ ਗਈ ਆ ਤੇ ਹੁਣ ਬਣਾਵਾਂਗੇ ਆਂਡੇ। ਆਂਡੇ ਬਣਾ ਕੇ ਤਾਂ ਫਿਰ ਦੇਖਦੇ ਆ ਕੀ ਕਰਨਾ। ਫਿਰ ਲੋਡ ਲਾਉਣ ਜਾਵਾਂਗੇ ਨਿਊਯਾਰਕ, ਲੋਡ ਲਾ ਕੇ ਤੇ ਫਿਰ ਦੇਖਦੇ ਆ ਕੀ ਕਰਾਂਗੇ। ਪਹਿਲਾਂ ਬਣਾਵਾਂਗੇ ਆਂਡੇ। ਆ ਹੋ ਗਏ ਆਪਣੇ ਬਾਰਾਂ ਆਂਡੇ। ਆ ਹੋ ਗਏ ਰੈਡੀ ਆਪਣੇ ਬਾਰਾਂ ਅੰਡੇ। ਅੱਜ ਮਿਰਚ ਦਾ ਪੇਸਟ ਹੈ ਨਹੀਂ ਸੀ, ਮਿਰਚ ਦੇ ਪੇਸਟ ਤੋਂ ਬਿਨਾਂ ਹੀ ਬਣਾਇਆ, ਸਿਰਫ ਅਦਰਕ ਦਾ ਪੇਸਟ ਪਾਇਆ, ਗੰਢੇ ਤੇ ਆਂਡੇ, that's it. ਇਹਦੇ ਵਿੱਚ ਨਾ ਮਿਰਚਾਂ ਦਾ ਪੇਸਟ ਨਹੀਂ ਪਾਇਆ ਅੱਜ, ਪਰ ਭੋਰਾ ਵੀ ਟੇਸਟ ਵਿੱਚ ਫਰਕ ਨਹੀਂ ਆਇਆ, ਉਨਾ ਹੀ ਸਵਾਦ ਆ, ਕਿਉਂਕਿ ਲੂਣ ਪਾਇਆ ਨਾ। ਲੂਣ ਨਾ ਪਾਉਂਦਾ ਫਿਰ ਫਿੱਕਾ ਲੱਗਣਾ ਸੀ। ਲੂਣ ਹੁਣ ਪਾਉਣ ਲੱਗ ਪਿਆ ਮੈਂ, ਪਿੰਕ ਸਾਲਟ, ਇਹਦੇ ਕਰਕੇ ਵਧੀਆ ਲੱਗਦਾ, ਪਰ ਸੈੱਟ ਆ ਕੰਮ। ਆਂਡੇ ਖਾਇਆ ਕਰੋ ਪੀਲੀ ਗੋਲੀ ਦੇ ਨਾਲ, ਕੋਈ ਚੱਕਰ ਵਾਲੀ ਗੱਲ ਨਹੀਂ। ਝੋਟਾ ਪ੍ਰੀਤ, ਆਪਣਾ ਹੋ ਗਿਆ ਲੋਡ ਡਨ।
ਤੇ ਹੁਣ ਆਪਾਂ ਜਾਏਂਗੇ ਲੋਡ ਲਾਉਣ ਚੈਸਟਰ ਨਿਊਯਾਰਕ। ਆਪਣੀ ਅਪਾਇੰਟਮੈਂਟ ਹੈਗੀ ਆ ਸਾਢੇ ਸੱਤ ਵਜੇ ਦੀ ਤੇ ਆਪਾਂ ਪਹੁੰਚਣਾ ਆ ਛੇ ਵਜੇ, ਡੇਢ ਘੰਟਾ, ਅੱਧਾ ਘੰਟਾ ਰਾਹ 'ਚ ਖਰਾਬ ਹੋਣਾ ਕਿਸੇ ਕਾਰਨਾਂ ਕਰਕੇ, ਕਿਉਂਕਿ ਪੇਪਰ ਚੇਂਜ ਕਰਾਉਣੇ ਆ। ਫਿਰ ਆਪਾਂ ਫ੍ਰੀ ਆ, ਫਿਰ ਆਪਾਂ ਲੋਕ ਫ੍ਰੀ ਹੈ। ਉਹ ਕਿੰਨੀ ਸੋਹਣੀ ਲੱਗਦੀ ਹੈ ਚੈਲੰਜਰ, ਕਲਰ ਬਹੁਤ ਸੋਹਣਾ ਹੈ। ਇੱਥੇ ਚੈੱਕ ਆਊਟ ਕਰਾਏਂਗੇ ਤੇ ਫਿਰ ਜਾਏਂਗੇ। ਉਹ ਬਣਿਆ ਆ ਅਮਰੀਕਾ ਦਾ ਤੇ ਕੈਨੇਡਾ ਦਾ ਝੰਡਾ। ਇਹ ਕੋਈ ਕੈਨੇਡਾ ਦੀ ਕੰਪਨੀ ਲੱਗਦੀ ਹੈ ਉਹ ਵਾਲੀ। ਝੋਟਾ ਪ੍ਰੀਤ, ਆਪਾਂ ਰੁਕ ਗਏ ਆ ਸਰਵਿਸ ਸਟੇਸ਼ਨ ਤੇ। ਆਪਾਂ ਹੁਣ ਕਢਾ ਕੇ ਆਵਾਂਗੇ, ਇੱਕ ਪੇਪਰ ਚਾਹੀਦਾ ਡਿਲੀਵਰੀ ਲਈ, ਉਹ ਲੈ ਕੇ ਆਵਾਂਗੇ ਤਾਂ ਫਿਰ ਚੱਲਦੇ ਆ, ਫਿਰ ਤੁਰਦੇ ਆ ਇੱਥੋਂ। ਆਹ ਕੈਨੇਡਾ ਦਾ ਟਰੱਕ ਆ, ਜੇ ਈ ਪਤਾ ਨਹੀਂ ਕਿਹੜੀ ਹੈ ਕੰਪਨੀ, ਤੁਹਾਨੂੰ ਪਤਾ ਮੇਰੀ ਇੰਗਲਿਸ਼ ਕਮਜ਼ੋਰ ਆ। ਆਹ ਮਿੱਟੀ ਵਾਲੇ ਝੋਟੇ ਖੜੇ ਆ, ਵਾਹਵਾ ਹੀ ਵੱਡੇ ਆ। ਇਹਨਾਂ ਦੀ ਕੌਫੀ ਨਾ ਸਭ ਤੋਂ ਜ਼ਿਆਦਾ ਭੈੜੀ ਆ। ਭੈੜੀ ਮਤਲਬ ਕਿ ਉੱਦਾਂ ਵਧੀਆ, ਮਤਲਬ ਜੇ ਨੀਂਦ ਨੂੰਦ ਆਉਂਦੀ ਨਾ, ਮੈਂ ਇੱਕ ਵਾਰ ਪੀਤੀ, ਇੰਨੀ ਇੰਨਾ ਹਾਈ ਮੈਨੂੰ ਕਿਸੇ ਕੌਫੀ ਨੇ ਨਹੀਂ ਕੀਤਾ ਅਜੇ ਤੱਕ। ਪੇਪਰ ਤਾਂ ਯਾਰ ਨਿਕਲਿਆ ਨਹੀਂ ਇੱਥੋਂ, ਹੁਣ ਆਪਾਂ ਨੂੰ ਜਾਣਾ ਪਵੇਗਾ ਹੋਰ ਕਿਤੇ, ਹੋਰ ਕਿਤੇ ਲੱਭਣਾ ਪਵੇਗਾ ਹੁਣ। ਹੋਰ ਹੁਣ ਪੇਪਰ ਕਿੱਥੋਂ ਨਿਕਲੂਗਾ? ਸਟੈਪਲ ਸਟੂਪਲ ਤੋਂ ਜਾਂ ਫਿਰ ਵਾਲਮਾਰਟ ਅਗਰ ਨਿਕਲਣਾ, ਗੈਸ ਸਟੇਸ਼ਨ ਲੱਭਦੇ ਆ ਕੋਈ, ਗੈਸ ਸਟੇਸ਼ਨ ਤੋਂ ਲੱਭਦਾ। ਆਹ ਸੋਲਾਂ ਮੀਲਾਂ ਤੇ ਹੈਗਾ ਪੈਟਰੋ, ਪੈਟਰੋ ਤੋਂ ਲੈ ਕੇ ਆਉਂਦੇ ਆ, ਫਿਰ ਦੇਖਦੇ ਹਾਂ ਕਿਆ ਬਾਤ ਬਣਤੀ ਹੈ। ਹੁਣ ਆਪਾਂ ਰੁਕ ਗਏ ਆ ਪੈਟਰੋ ਤੇ। ਪੈਟਰੋ ਤੇ ਮੈਨੂੰ ਲੱਗਦਾ ਮਿਲ ਜਾਣਾ ਹੈ ਉਹ ਫੈਕਸ ਮਸ਼ੀਨ, ਦੇਖਦੇ ਆ ਕੀ ਬਣਦਾ। ਝੋਟਾ ਪ੍ਰੀਤ, ਪੇਪਰ ਗਿਆ ਨਿਕਲ ਤੇ ਹੁਣ ਆਪਾਂ ਜਾ ਰਹੇ ਹਾਂ ਡਿਲੀਵਰੀ ਵੱਲੋਂ। ਡਿਲੀਵਰੀ ਪਹੁੰਚਾਂਗੇ ਸੱਤ ਵਜੇ ਤੇ ਸਾਢੇ ਸੱਤ ਦੀ ਅਪਾਇੰਟਮੈਂਟ ਆ। ਸੱਤ ਵਜੇ ਪਹੁੰਚ ਕੇ ਕੀ ਕਰਨਾ ਆਪਾਂ? ਸੌਂ ਜਾਣਾ, that's it, ਸੌਂ ਜਾਣਾ। ਸੌਣ ਤੋਂ ਬਿਨਾਂ ਹੁਣ ਅੱਜ ਕੋਈ ਹੋਰ ਕੰਮ ਨਹੀਂ ਹੈਗਾ, ਕਿਉਂਕਿ ਪਿਕਅਪ ਡਿਲੀਵਰੀ ਬਹੁਤ ਫਾਸਟ ਫਾਸਟ ਸੀ, ਕੋਈ ਟਾਈਮ ਨਹੀਂ ਆਪਣੇ ਕੋਲ ਜਿੰਮ ਦਾ ਅੱਜ।
ਉੱਥੇ ਜਾ ਕੇ ਦੇਖਾਂਗੇ ਜੇ ਕੋਈ ਕੋਈ ਡੰਡ ਡੁੰਡ ਲਾਉਣ ਦਾ ਮੂਡ ਹੈ, ਨਹੀਂ ਤਾਂ ਨੀਂਦ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈਗਾ ਆਪਾਂ ਨੂੰ। ਸੌਂ ਕੇ ਆਰਾਮ ਨਾਲ ਨਜ਼ਾਰਾ ਲੈਣਾ ਬਸ। ਮਿਲਦੇ ਆ ਹੁਣ ਡਿਲੀਵਰੀ ਤੇ ਜਾ ਕੇ, ਹੁਣ ਕਿਤੇ ਨਹੀਂ ਰੁਕਣਾ। ਝੋਟਾ ਪ੍ਰੀਤ, ਠੰਡ ਇੰਨੀ ਕਾ ਨਾ ਕਿ ਛੱਡ ਗੱਲਾਂ ਦਾ। ਆਪਾਂ ਆ ਗਏ ਜਿੱਥੇ ਲੋਡ ਲਾਉਣਾ, ਨਿਊਯਾਰਕ। ਉਹ ਉੱਥੇ ਕਰਾ ਜਾਂਦੀ ਹੈ ਚੈੱਕ ਇਨ ਤੁਰ ਕੇ, ਦੂਰ ਟਰੱਕ ਲਾ ਕੇ ਫਿਰ ਚੈੱਕ ਇਨ ਕਰਾਉਣੀ ਪੈਂਦੀ ਇੱਥੇ। ਪਰ ਠੰਡ ਜਿੰਨੀ ਮੈਂ ਕਹਿੰਦਾ ਸੀ ਠੰਡ ਲੱਗਦੀ ਨਹੀਂ, ਇੱਥੇ ਉਨੀ ਠੰਡ ਆ, ਬਹੁਤ ਜ਼ਿਆਦਾ ਠੰਡ ਆ। ਆਹ ਤੇ ਬਰਫ਼ ਕਿੱਦਾਂ ਜੰਮੀ ਹੋਈ ਪਈ ਹੈ। ਝੋਟਾ ਪ੍ਰੀਤ, ਲੋਡ ਆਪਣਾ ਲੱਥ ਗਿਆ ਤੇ ਹੁਣ ਰੁਕਾਂਗੇ ਆਪਾਂ ਸਰਵਿਸ ਸਟੇਸ਼ਨ ਤੇ। ਸਰਵਿਸ ਸਟੇਸ਼ਨ ਤੇ ਰੁਕ ਕੇ ਤੇ ਸੌ ਜਾਣਾ ਹੈ। ਸਵੇਰ ਨੂੰ ਦੇਖਾਂਗੇ ਕੀ ਬਣਦਾ। ਤੇ ਜਿੱਥੇ ਪਾਰਕਿੰਗ ਮਿਲ ਗਈ, ਉਰੇ ਮਿਲ ਗਈ ਉਰੇ ਸਹੀ, ਅੱਗੇ ਜਾ ਕੇ ਮਿਲ ਗਈ ਅੱਗੇ ਜਾ ਕੇ ਸਹੀ। ਦੇਖਤੇ हैं ਕਹਾਂ ਪਾਰਕਿੰਗ ਮਿਲਤੀ ਹੈ। ਸੋਹਣਿਓ ਸੋਹਣਿਓ, ਪਾਰਕਿੰਗ ਦਾ ਤਾਂ ਪਤਾ ਨਹੀਂ ਮਿਲੂਗੀ ਕਿ ਨਹੀਂ। ਤੇਲ ਪਵਾ ਲਈਏ। ਇੱਥੇ ਨਹੀਂ ਮਿਲਦੀ ਪਾਰਕਿੰਗ, ਮੈਨੂੰ ਲੱਗਦਾ ਪਚਾਨਵੇਂ ਤੇ ਜਾ ਕੇ ਮਿਲੂਗੀ। ਉਦੋਂ ਪਹਿਲਾਂ ਆਪਾਂ ਪਵਾ ਲਈਏ ਤੇਲ। ਤੇਲ ਡਲੇਗਾ ਐਸੇ। ਅੱਛਾ, ਮੈਂ ਕਿਹਾ ਖਰੇ ਕਹਿੰਦਾ ਕੈਸ਼ੀਅਰ ਕੋ ਜਾਓ। ਇਹ ਕੀ ਹੋ ਗਿਆ? ਮੈਂ ਆਹ ਡੈਫ ਖਿੱਲਰ ਗਈ ਇੱਧਰ ਨੂੰ, ਢੱਕਣ ਪਤਾ ਨਹੀਂ ਖੁੱਲਾ ਰਹਿ ਗਿਆ ਮੇਰੇ ਕੋਲ ਤੇ ਡੈਫ ਹੁਣੀ ਆ ਗਿਆ ਬਾਹਰ ਨੂੰ। ਠੰਡ ਤਾਂ ਅੱਗੇ ਬੜੀ ਹੈ ਇੱਥੇ। ਜੇ ਖਾਲੀ ਹੋਵੇ ਤਾਂ ਫੁੱਲ ਮੈਨੂੰ ਲੱਗਦਾ, ਓਹੋ ਇੱਧਰ ਬ੍ਰੇਕ ਮਾਰਨਾ ਪੈ ਗਿਆ। ਮੈਨੂੰ ਲੱਗਦਾ ਇੱਕ ਸੌ ਤੀਹ ਕੁ ਗੈਲਨਾਂ ਪੈ ਜਾਂਦੀਆਂ, ਇੱਕ ਸੌ ਤੀਹ ਪੈਂਤੀ ਗੈਲਨਾਂ ਪੈ ਜਾਂਦੀਆਂ ਖਾਲੀ ਹੋਵੇ ਤਾਂ। ਟ੍ਰੇਲਰ 'ਚ ਦੇਖਾਂ, ਟ੍ਰੇਲਰ 'ਚ ਹੈਗਾ ਹੀ ਆ, ਚੱਲ ਪਵਾ ਹੀ ਲੈਂਦੇ ਥੋੜ੍ਹਾ ਜਿਹਾ। ਹੂੰ ਕਰਤਾ ਕਿ ਨਹੀਂ ਸਾਫ? ਓਏ ਬਸ ਇਹੀ ਸੈੱਟ ਹੋ ਜਾਣਾ ਹੁਣ।
ਕੱਲ੍ਹ ਨੂੰ ਆਪਣੇ ਕੋਲ ਵਾਧੂ ਟਾਈਮ ਆ। ਕੱਲ੍ਹ ਨੂੰ ਦੁਪਹਿਰ ਦੋ ਵਜੇ ਦੀ ਅਪਾਇੰਟਮੈਂਟ ਆ ਤੇ ਪਰਸੋਂ ਸਵੇਰ ਨੂੰ ਸੱਤ ਵਜੇ ਲੱਥਣਾ, ਵਾਧੂ ਟਾਈਮ। ਹੁਣ ਵੀ ਆਪਾਂ ਜਾ ਕੇ ਇੱਥੇ ਨਾਈਨਟੀ ਫਾਈਵ ਤੇ ਜਾ ਕੇ ਸੌ ਜਾਣਾ ਜਿਮ ਤੋਂ ਪਹਿਲਾਂ। ਸਵੇਰ ਨੂੰ ਉੱਠਾਂਗੇ, ਜਿਮ ਜੁਮ ਲਾਵਾਂਗੇ, ਐਨ ਫਰੈਸ਼ ਹੋ ਕੇ ਫੇਰ ਜਾਵਾਂਗੇ ਲੋਡ ਚੱਕਣ। ਲੋਕਲ ਕੰਮ ਦਾ ਨਾ, ਨੇੜੇ ਤੇੜੇ ਕੰਮ ਕਰਨ ਦਾ ਆਹ ਸਵਾਦ ਹੁੰਦਾ। ਬਾਕੀ ਤਾਂ ਸਭ ਠੀਕ ਆ। ਨੀਂਦ ਨੂੰਦ ਉੱਦਾਂ ਕਈ ਵਾਰੀ ਖਰਾਬ ਹੋ ਜਾਂਦੀ ਆ, ਐਸੀ ਗੱਲ ਨਹੀਂ ਵੀ ਨਹੀਂ ਖਰਾਬ ਹੁੰਦੀ। ਨੀਂਦ ਖਰਾਬ ਹੋ ਜਾਂਦੀ ਆ, ਕਿਸੇ ਕਿਸੇ ਗੇੜੇ ਖਰਾਬ ਹੁੰਦੀ ਆ ਨੀਂਦ, ਹਰੇਕ ਗੇੜੇ ਨਹੀਂ, ਕਿਸੇ ਕਿਸੇ ਗੇੜੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ। ਬਾਕੀ ਮੋਸਟਲੀ ਕੰਮ ਠੀਕ ਹੀ ਰਹਿੰਦਾ। ਕਿਸੇ ਕਿਸੇ ਗੇੜੇ ਫਿਰ ਜਦੋਂ ਨੀਂਦ ਖਰਾਬ ਹੁੰਦੀ ਨਾ, ਨੀਂਦ ਨਹੀਂ ਯਾਰ ਖਰਾਬ ਹੋਣੀ ਚਾਹੀਦੀ। ਨੀਂਦ ਬਹੁਤ ਜ਼ਰੂਰੀ ਆ ਬੋਡੀ ਲਈ। ਨੀਂਦ ਆ ਤੇ ਬੋਡੀ ਰਿਕਵਰ ਕਰਦੀ ਹੈ ਸਾਰਾ ਕੁਛ ਹੀ। ਚਾਹੇ ਚਲੋ ਮੈਂ ਤਾਂ ਐਕਸਰਸਾਈਜ਼ ਕਰਦਾ, ਜੇ ਕੋਈ ਨਹੀਂ ਵੀ ਐਕਸਰਸਾਈਜ਼ ਕਰਦਾ ਉਹਨੂੰ ਤਾਂ ਜ਼ਿਆਦਾ ਜ਼ਰੂਰੀ ਆ, ਉਹਨੂੰ ਵੀ ਜ਼ਰੂਰੀ ਹੋਈ ਆ, ਹਰੇਕ ਨੂੰ ਜ਼ਰੂਰੀ ਆ ਅੱਠ ਘੰਟੇ ਦੀ ਨੀਂਦ। ਜੇ ਬੰਦਾ ਬਿਮਾਰ ਆ ਨਾ ਤਾਂ ਸੌਂ ਕੇ ਉੱਠੇ ਬੰਦਾ ਤੰਦਰੁਸਤ ਹੋ ਜਾਂਦਾ, ਬੋਡੀ ਆਪਣੇ ਆਪ ਹੀ ਰਿਕਵਰ ਕਰ ਲੈਂਦੀ ਹੈ। ਜਿੱਦਾਂ ਅਸੀਂ ਨਾ ਛੋਟੇ ਹੁੰਦੇ ਦੇਖੀ ਦਾ, ਕੁੱਤਾ ਵੱਢ ਲੈਂਦਾ, ਕੁੱਤੇ ਦੇ ਟੱਕ ਟੁੱਕ ਲੱਗਾ, ਉਹ ਆਪਣੇ ਆਪ ਹੀ ਸਹੀ ਹੋ ਜਾਂਦਾ ਹੁੰਦਾ, ਚੱਟ ਚੁੱਟ ਕੇ ਸਹੀ ਕਰ ਲੈਂਦੇ ਨੇ। ਬੋਡੀ ਆਪਣੀ 'ਚ ਇੰਨੀ ਇੰਨੀ ਪਾਵਰ ਹੁੰਦੀ ਆ ਕਿ ਆਪਣੇ ਆਪ ਨੂੰ ਰਿਕਵਰ ਕਰ ਲਵੇ, ਆਪਣੇ ਆਪ ਨੂੰ ਹੀਲ ਕਰ ਲਵੇ, ਹਨਾ। ਆਪਾਂ ਥੋੜ੍ਹਾ ਜਿਹਾ ਇੱਦਾਂ ਕਰ ਜੀਦਾ ਕਿ ਨਹੀਂ ਦਵਾਈਆਂ ਫਲਾਨਾ ਤਾਂ ਕਰਾ, ਕੁਛ ਨਹੀਂ, ਸੌਂ ਜਿਆ ਕਰੋ, ਕੁਛ ਵੀ ਹੁੰਦਾ ਹੁੰਦਾ ਸੌਂ ਜਿਆ ਕਰੋ, ਆਪ ਹੀ ਸਹੀ ਹੋ ਜਾਣਾ। ਮੈਨੂੰ ਵੀ ਜ਼ੁਕਾਮ ਹੋਇਆ ਹੁਣ, ਜ਼ੁਕਾਮ ਕਿਸੇ ਗੱਲੋਂ ਹੋਇਆ ਉੱਦਾਂ, ਇੱਦਾਂ ਦੀ ਗੱਲ ਨਹੀਂ, ਤੇ ਹੋ ਜਾਣਾ ਸਹੀ, इसमें कोई बड़ी बात नहीं। ਟਰੱਕ ਲਈਏ ਗਾਹਾਂ ਤੇ ਜਾ ਕੇ ਆਈਏ ਅੰਦਰ, ਬਾਥਰੂਮ ਬੂਥਰੂਮ ਜਾ ਕੇ ਆਉਂਦੇ ਆ, ਫਿਰ ਚੱਲਦੇ ਆ ਅੱਗੇ ਨਾਈਨਟੀ ਫਾਈਵ ਵੱਲ ਨੂੰ। ਮੈਨੂੰ ਲੱਗਦਾ ਫਿਰ ਸਾਰੀ ਵੀਡੀਓ ਤੇ ਕੈਮਰਾ ਹੀ ਆ ਗਿਆ ਆ, ਕੈਮਰੇ ਮੂਹਰੇ ਆਹ ਟੋਪੀ ਹੋਈ ਆ ਗਈ, ਕੈਮਰੇ 'ਚ ਖਰੇ ਕੁਛ ਦਿਸਿਆ ਹੀ ਨਹੀਂ। ਤੇ ਜਦੋਂ ਡਾਊਨਲੋਡ ਕਰੂੰਗਾ ਫਿਰ ਪਤਾ ਲੱਗਣਾ। ਆਹ ਠੰਡ ਧੁੱਪ ਹੀ ਹੋਣੀ ਆ, ਬਰਫ਼ ਹੀ ਬਰਫ਼ ਤਾਂ ਪਈ ਆ ਸਾਰੇ ਪਾਸੇ, ਬਰਫ਼ ਹੀ ਬਰਫ਼ ਹੋਈ ਪਈ ਆ, ਬਰਫ਼ ਹੀ ਬਰਫ਼ ਸਭੀ ਤਰਫ।
ਓਏ ਚਲੀਏ ਹੁਣ। ਬਾਕੀ ਬੜੀ ਠੰਡ ਹੋਈ ਆ। ਮੈਂ ਐਨਕਾਂ ਲਾ ਕੇ ਤੁਰਿਆ, ਦੇਖਣ ਵਾਲੇ ਕਹਿਣਾ ਰਾਤ ਨੂੰ ਐਨਕਾਂ ਲਾਈਆਂ ਨੀ। उनको क्या पता ये कौन सी ऐनकें हैं, ਜਾਦੂਈ ਐਨਕੇ। ਹਾਂ, ਮੈਂ ਸੇਫਟੀ ਵੈਸਟ ਥੱਲੇ ਤੱਕ ਪਈ ਹੈ। ਕਈ ਵਾਰ ਮੈਨੂੰ ਆਪ ਨੂੰ ਐ ਲੱਗਣ ਲੱਗ ਜਾਂਦਾ ਵੀ ਮੇਰੇ ਹੱਥ ਬੜੇ ਵੱਡੇ ਆ। ਇੱਧਰ ਨੂੰ ਇੱਦਾਂ ਠੀਕ ਹੀ ਆ, ਐਡੇ ਵੱਡੇ ਵੀ ਨਹੀਂ ਗੇ। ਇਹ ਟੈਂਕੀ ਹੋ ਗਈ ਫੁੱਲ। ਚਲੋ ਜੀ, ਭਾਈ ਸਾਹਿਬ ਹੁਣੀ ਕਹਿੰਦੇ ਬੰਦ ਕਰਨਾ, ਲੋੜ ਤਾਂ ਵਿੱਚ ਹੈ ਨਹੀਂ, ਔਖਾ ਹੀ ਆ ਮੇਰਾ ਵੀ। ਮੈਂ ਤਾਂ ਲਾਈਟ ਦੇਖੀ ਤਾਂ ਮੈਨੂੰ ਚੇਤਾ ਆਇਆ, ਮੈਂ ਕਿਹਾ ਇਹ ਕਿੱਦਾਂ ਚੱਲੀ ਜਾਂਦਾ। ਏਦਾਂ ਹੀ ਆ ਦੇਖ ਲਾ, ਪਾਗਲ ਬੰਦਾ ਆਪੇ ਗੱਲਾਂ ਗੁੱਲਾਂ ਕਰਕੇ ਮੈਂ ਹੱਸ ਹੁੱਸ ਲੈਣਾ ਹੁੰਦਾ ਹੈ ਕਿ ਨਹੀਂ। ਇਹੀ ਜ਼ਿੰਦਗੀ ਆ ਇਕੱਲੇ ਬੰਦੇ ਦੀ, ਆਪਾਂ ਨੂੰ ਕਿਸੇ ਦੀ ਲੋੜ ਨਹੀਂ ਹਸਾਉਣ ਹਸਾਉਣ ਦੀ, ਆਪੇ ਗੱਲ ਕਰਕੇ ਹੱਸ ਲਈਦਾ, ਨਜ਼ਾਰਾ ਹੀ ਵੱਖਰਾ ਹੀ ਯਾਰ ਇਹ। ਆਪੇ ਗੱਲ ਕਰਕੇ ਹੱਸਣ ਦਾ ਨਾ ਸਵਾਦ ਹੀ ਵੱਖਰਾ। ਪਤਾ ਨਹੀਂ ਦੂਜੇ ਨੂੰ ਦੂਜੇ ਨੇ ਕਿਸ ਨੇ ਹੱਸਣਾ ਕਿ ਨਹੀਂ ਹੱਸਣਾ, ਆਪ ਹੀ ਹੱਸ ਕੇ ਸਵਾਦ ਜਿਹਾ ਲੈ ਲਈਦਾ। ਇਹ ਲਾਈਫ ਤਾਂ ਵਧੀਆ। ਕਈ ਹਾਂ ਪਾਰਟ ਇਦਾਂ ਦੇ ਆ ਲਾਈਫ ਦੇ ਕਿ ਉਹ ਬੰਦੇ ਨੂੰ ਇਕੱਲੇ ਹੀ ਵਧੀਆ ਲੱਗਦੇ ਆ, ਕਈ ਜ਼ਿੰਦਗੀ ਦੀਆਂ ਚੀਜ਼ਾਂ। ਪਰ ਠੀਕ ਆ, ਹੁਣ ਇਕੱਲੇ ਰਹੇ ਤਾਂ ਫਿਰ ਪਤਾ ਲੱਗਾ, ਨਹੀਂ ਤਾਂ ਉਦਾਂ ਨਹੀਂ ਸੀ ਪਤਾ ਲੱਗਣਾ। ਇਕੱਲਾ ਬੰਦਾ ਰਹਿੰਦਾ ਫੇਰ ਹੀ ਬਰੀਕੀਆਂ ਦੇਖਦਾ ਬੰਦਾ ਹਰੇਕ ਚੀਜ਼ ਦੀਆਂ, ਜਦੋਂ ਮਤਲਬ ਕਿ ਕਿਸੇ ਚੀਜ਼ 'ਚ ਪੈਂਦਾ ਆ। ਹੁਣ ਇਕੱਲੇ ਰਹੇ, ਇਕੱਲੇਪਨ ਦੀਆਂ ਵੀ ਬੁਰਾਈਆਂ ਵੀ ਦੇਖੀਆਂ, ਅੱਛਾਈਆਂ ਵੀ ਦੇਖੀਆਂ।
ਯਾਰ ਮੈਂ ਰੋਂਦਾ ਨਹੀਂ ਰਹਿੰਦਾ ਗੱਲੇ ਪੰਨੂ, ਮੈਂ ਉੱਦਾਂ ਮਤਲਬ ਹੁਣ ਜਿਹੜੀ ਚੀਜ਼ ਹੈਗੀ ਆ ਉਸੇ ਬਾਰੇ ਗੱਲ ਕਰਨੀ ਨਾ। ਮੈਂ ਕਈ ਵਾਰੀ ਗੱਲ ਕਰਦਾ ਪਰ ਮੈਂ ਰੋਂਦਾ ਨਹੀਂ ਇਸ ਗੱਲ ਨੂੰ ਲੈ ਕੇ। ਜੋ ਵੀ ਹੈ ਵਧੀਆ ਹੀ ਆ, ਜੋ ਵੀ ਹੁੰਦਾ ਜ਼ਿੰਦਗੀ 'ਚ ਵਧੀਆ, ਬਹੁਤ ਕੁਝ ਸਿੱਖਣ ਨੂੰ ਮਿਲਦਾ ਮੈਨੂੰ। ਤੇ ਮਿਲਦੇ ਆ ਫਿਰ ਹੁਣ ਅ ਪਚਾਨਵੇਂ ਤੇ ਕਿਤੇ ਰੁਕਦੇ ਆ ਜਿੱਥੇ ਪਾਰਕਿੰਗ ਮਿਲੀ। ਓਕੇ ਜੀ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਆਪਾਂ ਆ ਗਏ ਆ ਆਪਣੀ ਪਾਰਕਿੰਗ 'ਚ, ਗੁਰਦੁਆਰੇ ਦੇ ਪਿੱਛੇ। ਉਹ ਆਪਣੀ ਰਾਣੀ ਖੜੀ ਆ। ਅਹ ਕਿੱਥੇ? ਉਹ ਥੋੜੀ ਜਿਹੀ ਦੀਦੀ ਹੈ। ਇਹ ਕਿੱਥੇ ਆ? ਇੱਥੇ ਆ ਵਾਲੀ। ਤੇ ਸਵੇਰ ਨੂੰ ਮਿਲਦੇ ਆ। ਆਪਾਂ ਲੱਗੇ ਆ ਸੌਣ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਅੱਠ ਮਿੰਟ। ਜਿਮ ਜਾਣ ਨੂੰ ਮੈਂ ਜਾ ਸਕਦਾ ਪਰ ਟਾਈਮ ਬਹੁਤ ਹੋ ਜਾਣਾ, ਸਵੇਰ ਨੂੰ ਜਾਵਾਂਗੇ ਹੁਣ। Good night, sweet dreams, bye.